ਹਾਂਜੀ ਮੇਰਾ ਨਾਮ ਸਖਿੰਦਰ ਕੌਰ ਮੈਂ ਪੰਚਾਇਤ ਮੈਂਬਰ ਪਿੰਡ ਸੱਗਿਆਲ ਜੋ ਵੀ ਅਸੀਂ ਪਿੰਡ ਦੇ ਮਤੇ ਪਾਏ ਹੋਏ ਨੇ ਕਿ ਜਿਵੇਂ ਲੜਕੀ ਲੜਕਾ ਪਿੰਡ ਦੇ ਵਿੱਚ ਵਿਆਹ ਕਰਾਉਂਦੇ ਨੇ ਕਿ ਉਹਨਾਂ ਦਾ ਵੀ ਪਿੰਡ ਨੂੰ ਬਾਈਕਾਟ ਕੀਤਾ ਜਾਏਗਾ ਦੂਜੇ ਨੰਬਰ ਨਸ਼ਿਆ ਖਿਲਾਫ ਜਿਹੜਾ ਵੀ ਕੋਈ ਉਹਨਾਂ ਦੇ ਪਿੱਛੇ ਜਾ ਕੇ ਜਾਂ ਉਹਨਾਂ ਦੀ ਕੋਈ ਗਵਾਹੀ ਜਾਂ ਜਮਾਨਤ ਕਰਵਾਉਂਦਾ ਹੈ ਉਹਨਾਂ ਤੇ ਵੀ ਕਾਰਵਾਈ ਹੋਵੇਗੀ ਹਾਂਜੀ ਤੀਜਾ ਨੰਬਰ ਜੋ ਵੀ ਆਪਣੇ ਪਿੰਡ ਦੇ ਵਿੱਚ ਕੰਮ ਚੱਲ ਰਹੇ ਨੇ ਵਧੀਆ ਚੱਲ ਰਹੇ ਨੇ ਨਸ਼ਾ ਵਸਦਾ ਹਾਂਜੀ ਨਸ਼ਿਆਂ ਦੇ ਖਿਲਾਫ ਅਸੀਂ ਚਲਾਈ ਸੀ ਪਿੱਛੇ ਰੇਲੀ ਵੀ ਕੱਢੀ ਗਈ ਸੀ ਤੇ ਸਾਰੇ ਪਿੰਨੋਂ ਨੇ ਇਕਜੁੱਟ ਹੋ ਕੇ ਅਸੀਂ ਕੰਮ ਕੀਤਾ ਸੀ ਕਿ ਰੇਲੀ ਕੱਢ ਕੇ ਕਿ ਨਸ਼ਿਆਂ ਖਿਲਾਫ ਕੀਤੀ ਸੀ ਕਿ ਜੋ ਵੀ ਪਿੰਡ ਚ ਨਸ਼ਾ ਵੇਚੇਗਾ ਜਾਂ ਕਰੇਗਾ ਕਿਸੇ ਪਿੱਛੇ ਜਾਏਗਾ ਉੱਤੇ ਕਾਰਵਾਈ ਹੋਏਗੀ ਇੱਕ ਅਸੀਂ ਮੰਤਾਂ ਨੂੰ ਬਾਰੇ ਇਹ ਕੀਤਾ ਸੀ ਕਿ ਕਿਸੇ ਗਰੀਬ ਘਰ ਦੇ ਵਿੱਚੋਂ ਉਹ ਕਿ ਜ਼ਿਆਦਾ ਲੈਣ ਜ਼ਿਆਗ ਪੀਣੇ ਨੇ ਪੈਸੇ ਹੁਣ ਅਸੀਂ 2100 1100 ਬਣਿਆ ਉਹਨਾਂ ਦਾ ਕਿ ਇਹਨਾਂ ਦਾ ਵੀ ਇਹ ਜਿਹੜਾ ਬੰਨਿਆ ਹੈ ਇਹ ਹੀ ਇਹਨਾਂ ਦਾ ਚੱਲੇਗਾ 112100 ਰੁਪਇਆ ਪਹਿਲਾਂ ਤਾਂ ਜੀ ਸੱਸੀਗਰ ਮੈਂ ਪਿੰਡ ਸੈਦਿਆਲਾ ਸਰਪੰਚ ਮੇਰੀ ਘਰ ਦੀ ਸਰਪੰਚ ਨਹੀਂ ਹੈ ਜ਼ਿਲ੍ਹਾ ਮਾਨਸਾ ਤਹਿਸੀਲ ਬੁਲਾੜਾ ਅਸੀਂ ਜਿਹੜੇ ਮਤੇ ਪਾਏ ਨੇ ਮੰਨ ਲਓ ਪਿੰਡ ਚ ਜਿਵੇਂ ਲਾ ਲੋ ਮੰਨਤਾ ਦੇ ਬਾਣ ਬਣਨੀ ਅਸੀਂ 112100 ਵੱਧ ਤੋਂ ਵੱਧ 2100 ਹੈ ਤੇ ਘੱਟ ਤੋਂ ਘੱਟ 1100 ਹੈ ਜੀ ਦੇ ਹੋਰ ਅਸੀਂ ਦੇਖਿਆ ਪਿੰਡ 'ਚ ਕਈ ਤਰ੍ਹਾਂ ਦੇ ਮਾਹੌਲ ਖਰਾਬ ਹੋਈ ਜਾਂਦੇ ਨੇ ਮੰਨ ਲਓ ਕੁੜੀਆਂ ਇੱਕ ਦੂਜੇ ਨਾਲ ਪਿਆਰ ਕਰਕੇ ਇੱਕੋ ਪਿੰਡ 'ਚ ਰਹਿੰਦੇ ਨੇ ਅਸੀਂ ਉਹਨਾਂ ਦਾ ਬਾਈਕਾਟ ਕਰਨ ਚਾਉਂਦੇ ਆ ਤੇ ਤੀਜਾ ਮਤਾ ਸੀ ਪਾਇਆ ਜੀ ਮੰਨ ਲਓ ਲਾਰਡ ਸਪੀਕਰ ਚਲਾਉਂਦੇ ਨੇ 10 ਵਜੇ ਤੋਂ ਪਹਿਲਾਂ ਪਹਿਲਾਂ ਬੰਦ ਹੋਣੇ ਚਾਹੀਦੇ ਨੇ ਉਸ ਤੋਂ ਬਾਅਦ ਬੰਦ ਹੀ ਰਹਿਣੇ ਚਾਹੀਦੇ ਨੇ ਜਿੰਨੇ ਆਪਦਾ ਵਿਆਹ ਕਰਨਾ 10 ਵਜੇ ਤੋਂ ਪਹਿਲਾਂ ਪਹਿਲਾਂ ਚਲਾ ਸਕਦਾ ਹੈ ਮਾਲੋ ਡੈਕ ਵੀ ਜਿਹਨੂੰ ਟਰੈਕਟਰ ਵਾਲੇ ਪਿੰਡ ਚ ਆਵਾਜ਼ ਘੱਟ ਕਰਕੇ ਲੰਘ ਸਕਦਾ ਤੇ ਹੋਰ ਵੀ ਕਈ ਮਤੇ ਪਾਏ ਨੇ ਜੋ ਕਿ ਪਿੰਡ ਵਾਸੀਆਂ ਵਾਸਤੇ ਬਿਲਕੁਲ ਸਹੀ ਨੇ ਮੇਰੇ ਵਾਸਤੇ ਇੱਕ ਨਸ਼ੇ ਵਾਸਤੇ ਮਤਾ ਪਾਇਆ ਜੀ ਜਿਹੜਾ ਕਿ ਨਸ਼ੇ ਸਾਡੇ ਪਿੰਡ ਪਹਿਲਾਂ ਬਹੁਤ ਸੀ ਹੁਣ ਕੁਝ ਹੱਦ ਤੱਕ ਘਟ ਗਿਆ ਜੀ ਜਿਹੜਾ ਵੀ ਨਸ਼ਾ ਵੇਚਦਾ ਹੈ ਅਸੀਂ ਉਹਦੀ ਜਮਾਨਤ ਨਹੀਂ ਕਰਾਵਾਂਗੇ ਕਦੇ ਵੀ ਨਹੀਂ ਕਰਾਵਾਂਗੇ ਨਹੀਂ ਉਹਦੇ ਮਗਰ ਜਾਵਾਂਗੇ ਅਸੀਂ ਫਰੌਂਚ ਕੋਸ਼ਿਸ਼ ਕਰਾਂਗੇ ਇਹ ਮਤੇ ਪੈਣੇ ਜੀ ਕੁੜੀਆਂ ਦੇ ਲਾ ਹਾਂ ਉਹ ਮਲ ਲਵ ਮੈਰਿਜ ਕਰਾਉਂਦਾ ਅਸੀਂ ਉਹ ਬਾਈਕਾਟ ਕਰਾਂਗੇ ਨੇੜਲੇ ਪਿੰਡ ਵੀ ਜਗਾ ਨਹੀਂ ਮਿਲੇਗੀ ਉਹਨੂੰ ਰਹਿਣ ਵਾਸਤੇ ਹਾਂ ਕਿਸੇ ਵੱਲੋਂ ਸਪੋਰਟ ਮਿਲੂਗੀ ਮੇਰਾ ਨਾਮ ਆਕਾਸ਼ਦੀਪ ਸਿੰਘ ਆ ਜੀ ਪਿੰਡ ਸੈਦੇਵਾਲਾ ਗ੍ਰਾਮ ਪੰਚਾਇਤ ਮੈਂਬਰਾਂ ਹੀ ਤੇ ਅਸੀਂ ਇਸ ਵਿਸ਼ੇ ਤੇ ਜਦੋਂ ਸਾਡੀ ਪੰਚਾਇਤ ਸਟਾਰਟਿੰਗ ਚ ਬਣੀ ਹੈ ਜੀ ਸਟਾਰਟਿੰਗ ਤੋਂ ਹੀ ਅਸੀਂ ਨਸ਼ਾ ਖਿਲਾਫ ਮਤਾ ਪਾਤਾ ਸੀ ਜੀ ਸਰਕਾਰ ਨੂੰ ਦੇਖਦੇ ਹੋਏ ਬਾਕੀ ਆਪਣੇ ਪਿੰਡ ਦੇ ਹਾਲਾਤ ਦੇਖਦੇ ਹੋਏ ਜੀ ਤੇ ਇਹਦੇ ਵਾਸਤੇ ਵੀ ਪੰਚਾਇਤ ਵੱਲੋਂ ਜਿਹੜੇ ਮਤੇ ਆ ਹੋਰ ਵੀ ਜਿਵੇਂ ਮੰਨ ਲਓ ਲਵ ਮੈਰਿਜ ਵਗੈਰਾ ਪਿੰਡ ਦੇ ਵਿੱਚ ਹੀ ਕਰਵਾ ਲੈਂਦੇ ਆ ਇਹ ਬਹੁਤ ਸ਼ਰਮ ਵਾਲੀ ਗੱਲ ਹੈ ਪਿੰਡ ਵਾਸਤੇ ਪਿੰਡ ਚ ਜੋ ਲੰਮਾ ਮਚ ਕਰਵਾਉਂਦੇ ਆ ਉਹਨਾਂ ਨੂੰ ਕੋਈ ਵੀ ਇੱਥੇ ਜਗ੍ਹਾ ਰਹਿਣ ਨੂੰ ਨਹੀਂ ਮਿਲੇਗੀ ਉਹਦਾ ਪੰਚਾਇਤ ਵੱਲੋਂ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਏਗਾ ਇਸੇ ਤਰੀਕੇ ਨਾਲ ਹੀ ਨਸ਼ਿਆਂ ਵਾਸਤੇ ਵੀ ਅਸੀਂ ਸਟਾਰਟਿੰਗ ਤੋਂ ਹੀ ਚਲਾਤਾ ਸੀਗਾ ਮਤਾ ਇਹੀ ਪਤਾ ਸੀਗਾ ਵੀ ਜੋ ਵੀ ਨਸ਼ਾ ਵੇਚਦਾ ਕੋਈ ਵੀ ਸਾਡੀ ਨਵੀਂ ਪੰਚਾਇਤ ਕੋਈ ਵੀ ਜਮਾਨਤ ਨਹੀਂ ਕਰਵਾਏਗੀ ਅਗਰ ਕੋਈ ਪ੍ਰਾਣਾ ਸਾਥ ਦਿੰਦਾ ਤਾਂ ਉਹਦਾ ਪਤਾ ਚੱਲ ਜਾਏਗਾ ਅੱਗੇ ਜਾ ਕੇ ਜਿੰਦਾ ਵੀ ਪਤਾ ਲੱਗਦਾ ਸੀ ਉਹਦਾ ਵੀ ਬਾਈਕਾਟ ਕਰਾਂਗੇ ਬਸ ਇਹ ਕਹਿਣਾ ਸੀ ਜੀ ਬਾਕੀ ਬਹੁਤ ਵਧੀਆ ਕੰਮ ਹੋ ਰਿਹਾ ਪਿੰਡ ਦੇ ਵਿੱਚ ਅਸੀਂ ਆਪਦੇ ਤੌਰ ਤੇ ਬਹੁਤ ਵਧੀਆ ਕੰਮ ਕਰ ਰਹੇ ਜਿਵੇਂ ਵੀ ਸਾਨੂੰ ਲੱਗਦਾ ਜੋ ਵੀ ਸਾਨੂੰ ਪਿੰਡ ਦੇ ਵਿੱਚ ਸਮੱਸਿਆਵਾਂ ਆ ਰਹੀਆਂ ਪਿਛਲੀ ਸਰਕਾਰ ਨੇ ਪਿਛਲੀ ਪੰਚਾਇਤ ਨੇ 5 ਸਾਲ ਕੁਝ ਨਹੀਂ ਕੰਮ ਕੀਤਾ ਜੀ ਸਾਡੇ ਕੁਝ ਪਿੰਡ ਦੇ ਬੰਦਿਆਂ ਦੀਆਂ ਸਮੱਸਿਆਵਾਂ ਕਰਕੇ ਕੁਝ ਪੰਚਾਇਤ ਦੀ ਘਾਟ ਕਰਕੇ ਸਾਨੂੰ ਸਾਡਾ ਪਿੰਡ ਮੰਨ ਲਓ 5 ਸਾਲ ਪਹਿਲਾਂ ਪਿੱਛੇ ਚਲਾ ਗਿਆ ਹੈ ਉਸ ਉਸ ਕਰਕੇ ਅਸੀਂ ਜਿਹੜਾ ਹੁਣ ਹੈ ਪਿਛਲੇ 5 ਸਾਲਾਂ ਦਾ ਕੰਮ ਵੀ ਅਸੀਂ ਹੁਣ ਪੂਰਾ ਕਰਨਾ ਹੈ ਇਸ ਆਪਦੇ ਟਾਈਮ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਛੱਪੜ ਦੀ ਸਭ ਤੋਂ ਵੱਡੀ ਸਮੱਸਿਆ ਸੀਗੀ ਤੇ ਸਬ ਮੈਂ ਜਿਵੇਂ ਵਾਟਰ ਬਾਕਸ ਦੇ ਵਿੱਚ ਪਾਣੀ ਪੀਣ ਵਾਲੇ ਦੀ ਸਾਫ ਦੀ ਉਹ ਅਸੀਂ ਕਰਵਾ ਰਹੇ ਹਾਂ ਬਾਕੀ ਸਾਡੀ ਸਰਕਾਰ ਨੂੰ ਬੇਨਤੀ ਹੈ ਸਾਡੀ ਗੁਜਾਰਿਸ਼ ਹੈ ਵੀ ਸਾਨੂੰ ਸਰਕਾਰ ਵੱਲੋਂ ਸਪੋਰਟ ਮਿਲੇ ਨੇੜੇ ਦੇ ਪਿੰਡਾਂ ਵੱਲੋਂ ਵੀ ਸਪੋਰਟ ਮਿਲੇ ਇਹੇ ਜੇ ਮਤੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਵੀ ਪਾਏ ਜਾਣ ਵਧੀਆ ਗੱਲਾਂ। ਬਾਕੀ ਜਿਹੜੇ ਤੁਸੀਂ ਵੀ ਜੀ ਮਤੇ ਪਾਏ ਆ ਹਨ ਜੀ ਉਹਨਾਂ ਤੇ ਕੋਈ ਜਰਵਾਖਣਾ ਵਗੈਰਾ ਜੇ ਕੋਈ ਵਰਤਕਮ ਨਾ ਕਰਦਾ ਹੋਵੇ ਜੀ ਕਿਸੇ ਰੱਖੀ। ਜੁਰਮਾਨਾ ਨਹੀਂ ਹੈ ਇਸ ਦਾ ਨਾਲ ਸਪੋਰਟ ਨਹੀਂ ਹੋਊਗੀ ਪੰਚਾਇਤ ਦੀ ਸਾਡੇ ਵੱਲੋਂ ਅਸੀਂ ਜਿੰਨਾ ਕੁ ਅਸੀਂ ਕਰ ਸਕਦੇ ਸੀ। ਜੁਰਮਾਨਾ ਵਗੈਰਾ ਅੱਗੇ ਥੋੜਾ ਜਿਆ ਫਿਰ ਦਿੱਕਤਾਂ ਆ ਜਾਂਦੀਆਂ ਜੀ ਇਹ ਚੀਜ਼ਾਂ ਦੀਆਂ। ਤੇ ਜੁਰਮਾਨਾ ਉਹ ਨਹੀਂ ਰੱਖਿਆ ਗਿਆ ਜੁਰਮਾਨਾ ਕੋਈ ਵੀ ਇਸ ਤਰੀਕੇ ਦਾ ਪੰਚਾਇਤ ਵੱਲੋਂ ਕੋਈ ਵੀ ਨਾਲ ਸਪੋਰਟ ਨਹੀਂ ਕਰੇਗਾ ਜੀ। ਕੋਈ ਲਵ ਮੈਰਿਜ ਵਗੈਰਾ ਕਰਾਉਂਦਾ ਹੈ ਤੇ ਜਾਂ ਕੋਈ ਨਸ਼ਾ ਨੁਸ਼ਾ ਤਰਕ ਵੇਚਦਾ ਹੈ ਨਸ਼ਾ ਪੰਚਾਇਤ ਵੱਲੋਂ ਬਾਈਕਾਟ ਕੀਤਾ ਪੰਚਾਇਤ ਵੱਲੋਂ ਪੂਰਨ ਤੌਰ ਤੇ ਬਾਈਕਾਟ ਹੈ ਜੀ ਅਜੇ ਤੂੰ ਪਹਿਲਾਂ ਵੀ ਬਾਈਕਾਟ ਹੈ ਜਿੰਨੇ ਟਾਈਮ ਟੱਪ ਗਿਆ ਜੀ ਸਾਡਾ ਇਸ ਤੋਂ ਅੱਗੇ ਵੀ ਬਾਈਕਾਟ ਹੈ